ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਕਿਉਂ ਕੀਤੀ ਗਈ ਹੈ?
ਉਹ ਕਹਿੰਦੇ ਜਗ੍ਹਾ ਖਾਲੀ ਕਰੋ ਜੀ ਇੱਥੇ।
ਤੁਸੀਂ ਕਿੰਨੇ ਸਾਲਾਂ ਤੋਂ ਬੈਠੇ ਸੀ ਉਰੇ?
ਤੇ ਘੱਟੋ ਘੱਟ ਤੀਹ ਸਾਲ।
ਜਿਵੇਂ ਆ ਬਾਕੀ ਦੁਕਾਨਾਂ ਹੈ, ਇਹਨਾਂ ਨੂੰ ਵੀ ਲੀਗਲ ਨੋਟਿਸ ਦਿੱਤੇ ਆ, ਤੁਹਾਨੂੰ ਵੀ ਲੀਗਲ ਨੋਟਿਸ ਦਿੱਤਾ ਗਿਆ ਸੀ ਪਹਿਲਾਂ ਵੀ ਸਮਾਨ ਚੱਕਣ ਵਾਸਤੇ, ਇਹ ਦੁਕਾਨਾਂ ਕਿਵੇਂ ਬਚ ਗਈਆਂ? ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਬਹੁਤ ਸਾਲਾਂ ਪੁਰਾਣੀ ਇੱਕ ਜਿਹੜੀ ਕਿ ਫਰਨੀਚਰ ਮਾਰਕੀਟ ਹੈ ਮੋਹਾਲੀ ਦੇ ਫੇਜ਼ ਦੋ ਤੇ ਚੰਡੀਗੜ੍ਹ ਨੂੰ ਜਦੋਂ ਐਂਟਰ ਕਰਦੇ ਹਾਂ, ਜਿਹਨੂੰ ਖੋਖਾ ਮਾਰਕੀਟ ਨਾਲ ਵੀ ਜਾਣਿਆ ਜਾਂਦਾ, ਬਹੁਤ ਵੱਡੀ ਫਰਨੀਚਰ ਮਾਰਕੀਟ ਹੈ, ਸਦੀਆਂ ਪੁਰਾਣੀ ਹੈ। ਇੱਥੇ ਜਿਹੜੀਆਂ ਦੁਕਾਨਾਂ ਫਰਨੀਚਰ ਦੀਆਂ ਤੁਸੀਂ ਦੇਖ ਸਕਦੇ ਹੋ। ਕੱਲ੍ਹ ਜਿਹੜਾ ਬੀਤੇ ਦਿਨੀ ਇੱਥੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ, ਕੁਝ ਕੁ ਜਿਹੜੀ ਕਾਫੀਆਂ ਪੁਰਾਣੀਆਂ ਦੁਕਾਨਾਂ ਸੀ ਉਹ ਹਜੇ ਬਚੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਲੀਗਲ ਜਿਹੜਾ ਕਿ ਨੋਟਿਸ ਲਗਾਇਆ ਗਿਆ ਵੀ ਕਿ ਕਦੋਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਊਗੀ। ਪਰ ਜਿਨ੍ਹਾਂ ਕਈ ਦੁਕਾਨਾਂ ਜਿਹੜੀਆਂ ਕਿ ਕੱਲ ਪ੍ਰਸ਼ਾਸਨ ਵੱਲੋਂ ਢਾਹ ਦਿੱਤੀਆਂ ਗਈਆਂ, ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਇੱਥੋਂ ਜਿਹੜੇ ਕਿ ਦੁਕਾਨਦਾਰ ਨੇ ਉਹ ਵੀ ਕਿਵੇਂ ਬੈਠੇ ਹੋਏ ਨੇ, ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਸ਼ਵਨੀ।
ਅਸ਼ਵਨੀ ਜੀ, ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਕਿਉਂ ਕੀਤੀ ਗਈ ਹੈ?
ਉਹ ਕਹਿੰਦੇ ਜਗ੍ਹਾ ਖਾਲੀ ਕਰੋ ਜੀ ਇੱਥੇ।
ਹਾਂ, ਤੁਸੀਂ ਕਿੰਨੇ ਸਾਲਾਂ ਤੋਂ ਬੈਠੇ ਸੀ ਉਰੇ?
ਤੇ ਘੱਟੋ ਘੱਟ ਤੀਹ ਸਾਲ ਤੋਂ, ਤੀਹ ਤੋਂ ਚਾਲੀ ਸਾਲ।
ਤੀਹ ਸਾਲ ਤੋਂ ਬੈਠੇ ਸੀਗੇ, ਤੇ ਤੁਹਾਨੂੰ ਕੋਈ ਲੀਗਲ ਨੋਟਿਸ ਵਗੈਰਾ ਕੁਝ ਨਹੀਂ ਦਿੱਤਾ?
ਨਹੀਂ, ਨੋਟਿਸ ਦਿੱਤਾ ਸੀ ਉਹਨਾਂ ਨੇ, ਅਠਾਈ ਤਰੀਕ ਦਿੱਤੀ ਸੀ।
ਅੱਛਾ ਜੀ। ਹਾਂ
ਤੇ ਉਸ ਦੌਰਾਨ ਅਸੀਂ ਸਮਾਨ ਕਾਫੀ ਸੀ, ਸਮਾਨ 'ਚ ਇੱਕਦਮ ਤਾਂ ਚੱਕਿਆ ਨਹੀਂ ਜਾਂਦਾ, ਚੱਕ ਰਹੇ ਸੀ, ਕੁਛ ਥੋੜ੍ਹਾ ਬਹੁਤਾ ਰਹਿ ਗਿਆ ਸੀ।
ਹਾਂ ਹਾਂ ਅੱਛਾ ਜੀ, ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋ ਗਿਆ ਸਮਾਨ ਦਾ?
ਨੁਕਸਾਨ ਤਾਂ ਹੋਇਆ ਹੀ ਹੈ, ਪੰਜ ਦੋ ਚਾਰ ਲੱਖ ਰੁਪਏ ਦਾ ਤਾਂ ਹੋਇਆ।
ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ। ਜਿਵੇਂ ਆ ਬਾਕੀ ਦੁਕਾਨਾਂ ਇਹਨਾਂ ਨੂੰ ਵੀ ਲੀਗਲ ਨੋਟਿਸ ਦਿੱਤੇ ਆ, ਤੁਹਾਨੂੰ ਵੀ ਲੀਗਲ ਨੋਟਿਸ ਦਿੱਤਾ ਗਿਆ ਸੀ ਪਹਿਲਾਂ ਵੀ ਸਮਾਨ ਚੱਕਣ ਵਾਸਤੇ, ਇਹ ਦੁਕਾਨਾਂ ਕਿਵੇਂ ਬਚ ਗਈਆਂ?
ਉਹ ਤਾਂ ਬੱਚੇ ਉਹ ਅੰਦਰ ਹੀ ਆ ਸਮਾਨ ਉਹਨਾਂ ਦਾ, ਕੁਛ ਸਾਡਾ ਬਾਹਰ ਪਿਆ ਸੀ ਕੁਛ ਸਮਾਨ ਅੰਦਰ ਜਿਹੜਾ ਵੀ ਅੰਦਰ ਹੈ ਜੀ।
ਅੱਛਾ, ਤੁਹਾਡੀ ਸਟੇ ਨਹੀਂ ਸੀਗੀ?
ਦੁਕਾਨਾਂ ਦਾ ਕੰਮ, ਦੁਕਾਨਾਂ ਦੀ ਸਟੇ ਹੈਗੀ ਹੈ, ਕੋਈ ਚੱਕਰ ਨਹੀਂ।
ਅੱਛਾ, ਹਾਂ ਠੀਕ ਹੈ,
ਬਾਹਰ ਜਿਹੜਾ ਮਾਲ ਪਿਆ ਸੀ ਉਹ ਚੁਕਵਾਇਆ ਉਹਨਾਂ ਨੇ, ਚੱਕ ਲਿਆ।
ਠੀਕ ਹੈ। ਤੇ ਹੁਣ ਤੁਹਾਨੂੰ ਕਿਤੇ ਹੋਰ ਜਗ੍ਹਾ ਵਗੈਰਾ ਦਿੱਤੀ ਹੈ ਇਹਨਾਂ ਨੇ?
ਹਜੇ ਹਜੇ ਕੁਛ ਨਹੀਂ।
ਅੱਛਾ, ਤੇ ਹੁਣ ਜਿਹੜਾ ਸਮਾਨ ਕੱਲ ਪ੍ਰਸ਼ਾਸਨ ਲੈ ਗਿਆ ਸੀ ਚੱਕ ਕੇ ਸਾਰਾ ਇੱਥੋਂ?
ਹਾਂਜੀ ਹਾਂਜੀ, ਕੋਈ ਚੱਕ ਕੇ ਲੈ ਗਿਆ, ਕੋਈ ਤੋੜ ਗਿਆ।
ਹਾਂ, ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਕਹਿੰਦੇ ਜਿੰਨਾ ਵੀ ਕੱਚ ਸੀਗਾ ਸਾਰਾ ਅੱਜ ਸ਼ੀਸ਼ਾ, ਇਹ ਸ਼ੀਸ਼ਾ ਕਿਹਨੇ ਤੋੜਿਆ ਸਾਰਾ?
ਨਹੀਂ, ਉਹਨਾਂ ਨੇ ਕੋਲ ਤੋੜਿਆ ਜੀ।
ਪ੍ਰਸ਼ਾਸਨ ਨੇ ਸਾਰਾ ਸ਼ੀਸ਼ਾ ਤੋੜ ਗਏ ਹੈ ਜੀ।
ਅੱਛਾ।
ਸੋ ਕਾਫੀ ਜਿਹੜਾ ਨੁਕਸਾਨ ਹੋਇਆ ਉਰੇ ਦੁਕਾਨਾਂ ਦਾ। ਸੋ ਜਿਹੜੀ ਜਾਣਕਾਰੀ ਸੀ ਇਹ ਸਾਹਮਣੇ ਆਈ ਸੀਗੀ, ਕਿਉਂਕਿ ਜਿਹੜੀ ਇਹ ਫਰਨੀਚਰ ਮਾਰਕੀਟ ਆ ਬਹੁਤ ਪੁਰਾਣੀ ਫਰਨੀਚਰ ਮਾਰਕੀਟ ਹੈ, ਪਰ ਪ੍ਰਸ਼ਾਸਨ ਵੱਲੋਂ ਕੱਲ੍ਹ ਇੱਥੇ ਕਾਰਵਾਈ ਕੀਤੀ ਗਈ ਹੈ ਬਹੁਤ ਵੱਡੇ ਪੱਧਰ ਤੇ, ਕਿਉਂਕਿ ਕਾਫੀ ਜਿਹੜੀਆਂ ਦੁਕਾਨਾਂ ਸੀਗੀਆਂ, ਵੀਹ ਬਾਈ ਦੁਕਾਨਾਂ ਦੱਸੀਆਂ ਜਾ ਰਹੀਆਂ ਨੇ, ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਤੋੜੀਆਂ ਗਈਆਂ ਨੇ। ਪਰ ਅੱਗੇ ਵੀ ਮਾਰਕੀਟ ਤੁਹਾਨੂੰ ਦਿਖਾਵਾਂਗੇ ਵੀ ਮੇਨ ਜਿਹੜੀ ਮਾਰਕੀਟ ਹੈ ਫਰਨੀਚਰ ਮਾਰਕੀਟ, ਉਸ ਦੇ ਉੱਪਰ ਕਦੋਂ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ, ਕਿ ਜਾਂ ਉਹਨਾਂ ਦੇ ਕੀ ਲੀਗਲੀ ਕਾਰਵਾਈ ਕੀ ਚੱਲਦੀ ਪਈ ਹੈ। ਚੰਡੀਗੜ੍ਹ ਦੀ ਫਰਨੀਚਰ ਮਾਰਕੀਟ 'ਚ ਮੌਜੂਦ ਹਾਂ, ਤੁਹਾਨੂੰ ਦੱਸ ਦਈਏ ਬਹੁਤ ਵੱਡੀ ਜਿਹੜੀ ਕਿ ਇਹ ਫਰਨੀਚਰ ਮਾਰਕੀਟ ਹੈ। ਕਾਫੀ ਕਾਫੀ ਸਾਲਾਂ ਤੋਂ ਜਿਹੜੇ ਕਿ ਲੋਕ ਇੱਥੇ ਬੈਠ ਕੇ ਆਪਣਾ ਕਾਰੋਬਾਰ ਚਲਾਉਂਦੇ ਨੇ, ਘਰ ਘਰ ਦਾ ਕੰਮ ਜਿਹੜਾ ਚਲਾਉਂਦੇ ਨੇ, ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ, ਪਰ ਇਹਨੂੰ ਤੋੜਨ ਦੀ ਗੱਲ ਸਾਹਮਣੇ ਆ ਰਹੀ ਹੈ ਕਿਉਂਕਿ ਹੁਣ ਜਿਹੜਾ ਲੀਗਲ ਨੋਟਿਸ ਲਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ। ਦੱਸਦੇ ਆ ਪਹਿਲਾਂ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਲੀਗਲ ਨੋਟਿਸ ਲਾਇਆ ਗਿਆ ਸੀਗਾ ਵੀ ਅਠਾਈ ਜੂਨ ਤੱਕ ਇਹ ਜਿਹੜੀਆਂ ਦੁਕਾਨਾਂ ਖਾਲੀ ਕਰ ਦਿੱਤੀਆਂ ਜਾਣ, ਉਹਨਾਂ ਨੂੰ ਇਹ ਜਗ੍ਹਾ ਖਾਲੀ ਕਰਕੇ ਦੇ ਦਿੱਤੀ ਜਾਵੇ, ਨਹੀਂ ਤੇ ਜਿਹੜੀ ਕਾਰਵਾਈ ਕੀਤੀ ਜਾਵੇਗੀ। ਪਰ ਉਸ ਤੋਂ ਜਿਹੜੀਆਂ ਕੁਝ ਕਹਿ ਸਕਦੇ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਗੱਲ ਸਾਹਮਣੇ ਆਈ ਸੀ ਵੀ ਕੁਝ ਦੁਕਾਨਾਂ ਜਿਹੜੀਆਂ ਕੱਲ ਪ੍ਰਸ਼ਾਸਨ ਵੱਲੋਂ ਤੋੜੀਆਂ ਗਈਆਂ ਨੇ, ਉਹ ਦੁਕਾਨਾਂ ਸੀ ਜਿਹੜੀਆਂ ਤਿੰਨ ਚਾਰ ਸਾਲ ਪਹਿਲਾਂ ਪੁਰਾਣੇ ਫਰਨੀਚਰ ਵੇਚਣ ਵਾਸਤੇ ਲਗਾਈਆਂ ਗਈਆਂ ਸੀ। ਜਿਹੜੀ ਇਹ ਮਾਰਕੀਟ ਹੈ, ਇਹ ਬਹੁਤ ਪੁਰਾਣੀ ਮਾਰਕੀਟ ਹੈ, ਜਿਸ ਕਰਕੇ ਹੁਣ ਜਿਹੜੀ ਕਿ ਪੰਜ ਮੈਂਬਰੀ ਕਮੇਟੀ ਹੈ ਮਾਰਕੀਟ ਦੀ, ਉਹਨਾਂ ਦੀ ਅਜੇ ਵੀ ਡੀਸੀ ਚੰਡੀਗੜ੍ਹ ਨਾਲ ਗੱਲਬਾਤ ਚੱਲਦੀ ਪਈ ਹੈ ਕਿ ਸਾਡੀ ਜਦੋਂ ਇਹ ਦੁਕਾਨਾਂ ਇੱਥੋਂ ਚੱਕੀਆਂ ਜਾਣਗੀਆਂ ਉਸ ਤੋਂ ਪਹਿਲਾਂ ਕਿਤੇ ਸਾਨੂੰ ਥਾਂ ਦਿੱਤੀ ਜਾਵੇ। ਜਗ੍ਹਾ ਦੀ ਡਿਸਕਸ ਚੱਲਦੀ ਪਈ ਹੈ, ਕਿੱਥੇ ਜਗ੍ਹਾ ਦਿੱਤੀ ਜਾਊਗੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਕਿਉਂਕਿ ਇਹਨਾਂ ਦੀ ਕੋਰਟ ਦੇ ਵਿੱਚ ਵੀ ਜਿਹੜੀ ਅਗਲੇ ਮਹੀਨੇ ਦੀ ਨੌ ਤਰੀਕ ਪਈ ਹੋਈ ਹੈ, ਨੌ ਜੁਲਾਈ ਜਿਹੜੀ ਕਿ ਪਈ ਹੋਈ ਹੈ, ਦੇਖਾਂਗੇ ਉਸ ਦੇ ਵਿੱਚ ਕੋਰਟ ਵੱਲੋਂ ਕੀ ਫੈਸਲਾ ਦਿੱਤਾ ਜਾਂਦਾ ਕਿ ਚੰਡੀਗੜ੍ਹ ਪ੍ਰਸ਼ਾਸਨ ਇਸ ਮਾਰਕੀਟ ਦੇ ਉੱਪਰ ਕੀ ਐਕਸ਼ਨ ਲੈਂਦੀ ਹੈ, ਕਦੋਂ ਜਾਂ ਇਹਨੂੰ ਤੋੜਿਆ ਜਾਵੇਗਾ ਜਾਂ ਇਹਨਾਂ ਨੂੰ ਕਿਤੇ ਨਵੀਂ ਜਗ੍ਹਾ ਥਾਂ ਦਿੱਤੀ ਜਾਵੇਗੀ, ਕੀ ਐਕਸ਼ਨ ਹੋਵੇਗਾ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਤੁਹਾਨੂੰ ਦਾ summer news ਚੰਡੀਗੜ੍ਹ।